ਅੱਜ ਮੀਟਿੰਗ ਦੇ ਕਿਹੜੇ ਮੱਦੇ ਮੀਟਿੰਗ ਕੀਤੀ ਗਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮਣੀ ਕਾਲੀ ਦਲ ਦੇ ਨਾਬਾ ਦੇ ਜਿਹੜੇ ਸਰਕਲ ਨੇ ਉਹਨਾਂ ਦੀ ਮੀਟਿੰਗ ਕੀਤੀ ਗਈ ਹੈ ਸੋ ਇਸ ਮੀਟਿੰਗ ਦੇ ਵਿੱਚ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਪਾਰਟੀ ਦਾ ਇੱਕ ਫੈਸਲਾ ਕੀਤਾ ਕਿ 500 ਟਰੱਕ ਜਿਹੜੇ ਹੈਗਾ ਉਹਨਾਂ ਨੇ ਤੂੜੀ ਦਾ ਖਰੀਦਿਆ 500 ਟਰੱਕ ਜਿਹੜਾ ਹੈਗਾ ਹਰੇ ਚਾਰੇ ਦਾ ਖਰੀਦਿਆ ਤੇ ਪਾਰਟੀ ਨੇ ਨਾਬਾ ਹਲਕੇ ਨੂੰ ਹੁਕਮ ਲਾਇਆ ਕਿ 300 ਕਣਕ ਕਣਕ ਜਿਹੜੀ ਹੈ ਇਕੱਠੀ ਕਰਨੀ ਆ ਸੋ ਅਸੀਂ ਉਹ ਉਸ ਕਣਕ ਦੇ ਪ੍ਰਵੰਧਨਾਂ ਵਾਸਤੇ ਅੱਜ ਮੀਟਿੰਗ ਬੁਲਾਈ ਸੀ ਅੱਜ ਇਸ ਤੋਂ ਬਾਅਦ ਜਿਹੜੀ ਮੀਟਿੰਗ ਹੈਗੀ ਆ ਪਾਸੋਂ ਦੀ ਵੀ ਹੈਗੀ ਆ 2 ਵਜੇ ਸੋ ਅੱਜ ਇੱਥੇ ਮੀਟਿੰਗ ਬੁਲਾ ਕੇ ਸਾਰੇ ਵੀਰਾਂ ਨੇ ਫੈਸਲਾ ਕੀਤਾ ਹੈ ਕਿ ਹਰੇਕ ਪਿੰਡ-ਪਿੰਡ ਵਿੱਚ ਜਾ ਕੇ ਸਾਡੇ ਸਰਕਲ ਦੇ ਜ਼ਥੇਦਾਰ ਸਾਹਿਬਾਨ ਕਣਕ ਦੀ ਤਿਆਰੀ ਕਰਾਉਣਗੇ ਤੇ ਉਸ ਤੋਂ ਦੂਜੇ ਦਿਨ ਸੀਨੀਅਰ ਲੀਡਰਸ਼ਿਪ ਜਾ ਕੇ ਸਾਰੇ ਪਿੰਡਾਂ ਦੇ ਵਿੱਚ ਟੂਰ ਲਗਾਏਗੀ ਤੇ ਨਾਲ ਕਣਕ ਇਕੱਠੇ ਕਰਕੇ ਜਿਹੜੇ ਹੜਪੀੜਤ ਨੇ ਲੋਕ ਨੇ ਉਹਨਾਂ ਵਾਸਤੇ ਕਣਕ ਇਕੱਠੀ ਕਰਾਂਗੇ ਜਿਹੜੇ ਗਰੀਬ ਲੋਕ ਨੇ ਜਿਹਨਾਂ ਦੇ ਘਰ ਟਹਿ ਗਏ ਹੋਰ ਖਾਣ ਪੀਣ ਦਾ ਜਿਹੜਾ ਰਾਸ਼ਨ ਆ ਹੁਣ ਇਹਨਾਂ ਦਿਨਾਂ ਵਿੱਚ ਪਹੁੰਚ ਰ ਤੇ ਉਹ ਆਉਣ ਵਾਲੇ ਜਿਹੜੇ ਪਾਣੀ ਉਤਰ ਗਿਆ 10 ਦਿਨਾਂ ਬਾਅਦ ਕਿਸੇ ਨੇ ਪਾਉ ਬੜਾਣੀ ਫੇਸ ਕਰਕੇ ਐਸੀ ਇਹ ਪ੍ਰਬੰਧ ਕਰਕੇ ਉਥੇ ਭੇਜਾਂਗੇ ਜਿਹੜੇ ਕਿ ਕਿਸਾਨਾਂ ਦੀਆਂ ਫਸਲਾਂ ਬੀਜਣ ਵਾਲੀਆਂ ਨੇ ਉਹ ਵੀ ਸਾਰੇ ਪ੍ਰਬੰਧ ਕਰਾਂਗੇ ਉਸ ਤੋਂ ਬਾਅਦ ਇੱਕ ਹੋਰ ਵੀ ਵੱਡਾ ਫੈਸਲਾ ਪਾਰਟੀ ਦਾ ਕਿ ਜਿਹੜੇ ਪਿੰਡਾਂ ਦੇ ਵਿੱਚ ਰੇਤ ਚੜ ਗਈ ਦਾਤ ਚੜ ਗਈ ਹਰੇਕ ਹਲਕੇ ਨੂੰ ਉਹ 3-3 4-4 ਪੈਂਡ ਦਿੱਤੇ ਜਾਣਗੇ ਅਸੀਂ ਆਪਣੇ ਹਲਕੇ 'ਚੋਂ ਵੀ ਟਰੈਲੀ ਟਰੈਕਟਰ ਲੈ ਕੇ ਜਾਵਾਂਗੇ ਤੇ ਉਹਨਾਂ ਪਿੰਡਾਂ ਨੂੰ ਉਹਨਾਂ ਦੇ ਨਾਲ ਉਹਨਾਂ ਦੀ ਮਦਦ ਕਰਾ ਕੇ ਉਹ ਪਿੰਡ ਸਵਾਰਾਂਗੇ ਸੋ ਅੱਜ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਰੇ ਲੀਡਰਸ਼ਿਪ ਦਾ ਕਿ 90 ਹਲਕਾ ਦੀ ਲੀਡਰਸ਼ਿਪ ਨੇ ਇਕੱਠੇ ਹੋ ਕੇ ਫੈਸਲਾ ਕੀਤਾ ਕਿ ਅਸੀਂ 300 ਕਾਉਂਟਰ ਕਰਨਗੇ ਜਿਹੜੀ ਆ ਉਹ ਇਕੱਠੇ ਕਰਕੇ ਉੱਥੇ ਭੇਜਾਂਗੇ ਅੱਜ ਜਿਹੜੇ ਸਾਡੇ ਯੂਥ ਅਕਾਲੀ ਦਲ ਦੇ ਨੌਜਵਾਨ ਨੇ ਉਹ ਨਵੇਂ ਮੁੰਡੇ ਨੇ ਜਿਹੜੇ ਅੱਜ ਪਾਰਟੀ ਨੂੰ ਜੁਆਇਨ ਕੀਤਾ ਜਿਹੜੇ ਕਾਂਗਰਸ ਪਾਰਟੀ ਛੱਡ ਕੇ ਆਏ ਨੇ ਆਮ ਆਦਮੀ ਨੇ ਛੱਡ ਕੇ ਆਏ ਨੇ ਸੋ ਉਹਨਾਂ ਨੂੰ ਮੈਂ ਵੈਲਕਮ ਕਰਦਾ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਹੈ ਤੇ ਲੋਕਾਂ ਦੇ ਨਾਲ ਚੱਲਣ ਵਾਲੀ ਪਾਰਟੀ ਹੈ ਅੱਜ ਤੋਂ ਹੜਾਂ ਦੇ ਵਿੱਚ ਤੁਸੀਂ ਦੇਖੋ ਕਿ ਕਿਤੇ ਵੀ ਕੋਈ ਦੂਜੀ ਪਾਰਟੀ ਨਜੰਦੀ ਆਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਹਰ ਵਰਕਰ ਨੇ ਆਪਣਾ ਬਿਲ ਖੋਲ ਕੇ ਉਹਨਾਂ ਦੀ ਮਦਦ ਕਰਵਾਉਣ ਵਾਸਤੇ ਖੜੇ ਨੇ ਕਾਲ ਤੋਂ ਜ਼ਿਆਦਾ ਹੈਗੇ ਨੇ ਮੁੰਡੇ ਕਾਲਰ ਕਾਲਰ ਆਹ ਕਾਲ ਦੇ ਕਈ ਮੁੰਡੇ ਹੈਗੇ ਨੇ ਹੋਰ ਇੱਕ ਸਾਡੇ ਦਲਦੀ ਤੋਂ ਹੈਗੇ ਨੇ ਜਲਦੀ ਤੋਂ ਕੇਸਦਾਰ ਜੀ ਨੇ ਜਿਹੜੇ ਮੁੰਡੇ ਨੇ ਜੁਆਇਨ ਕੀਤੇ ਨੇ ਉਹਨਾਂ ਨੂੰ ਅਸੀਂ ਵੈਲਕਮ ਕੀਤਾ ਤੇ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਪਾਰਟੀ ਦੇ ਵਿੱਚ ਤੁਹਾਡਾ ਪੂਰਾ ਮਾਨ ਸਨਮਾਨ ਬਹਾਲ ਕੀਤਾ ਜਾਵੇ ਇਹ ਰੈਗੂਲਰ ਮੀਟਿੰਗ ਸੀ ਜੀ ਸਾਡੀ ਜਿਹੜੇ ਹੜ੍ਹਾਂ ਨੂੰ ਲੈ ਕੇ ਪਾਰਟੀ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਦਾ ਹੁਕਮ ਹੈ ਸਰਦਾਰ ਮੱਖਣ ਸਿੰਘ ਲਾਲਕਾ ਦੀ ਜ਼ਿਹਰ ਨੂੰ ਆਈ ਵਿੱਚ ਮੀਟਿੰਗ ਹੋਈ ਸੀਗੀ ਬੜੀ ਖੁਸ਼ੀ ਦੀ ਗੱਲ ਹੈ ਵੀ ਤੁਸੀਂ ਐ ਦੇਖੋ ਵੀ ਲੋਕ ਆਪਣੇ ਆਪ ਪਾਰਟੀ ਦੀਆਂ ਸਿਫਤਾਂ ਕਰ ਰਹੇ ਨੇ ਬਾਦਲ ਸਾਹਿਬ ਦੁਆਰਾ ਜਿਹੜਾ ਹੜ੍ਹਾਂ ਦੇ ਲਈ ਲੋਕਾਂ ਲਈ ਖੜੇ ਪਹਿਲਾਂ ਲੈਂਡ ਪੂਲਿੰਗ ਸੀਗੀ ਉੱਥੇ ਲੋਕਾਂ ਲਈ ਖੜੇ ਹੁਣ ਹੜ੍ਹਾਂ ਦੇ ਵਿੱਚ ਆਪਣੀ ਕਿਰਤ ਕਮਾਈ ਤੋਂ ਸਾਰੀ ਪਾਰਟੀ ਨੂੰ ਨਾਲ ਲੈ ਕੇ ਚੱਲ ਰਹੇ ਨੇ ਤਾਂ ਕਿ ਜਿੰਨੂੰ ਵੀ ਕੋਈ ਲੋੜ ਹੈ ਤੇ ਅੱਗੇ ਜਾ ਕੇ ਖੜਦੇ ਨੇ ਇਹ ਇੱਕ ਲੋਕਾਂ ਦੇ ਵਿੱਚ ਚੰਗਾ ਮੈਸੇਜ ਆ ਰਿਹਾ ਹੈ ਆਪਣੇ ਆਪ ਲੋਕ ਪਹੁੰਚ ਕਰ ਰਹੇ ਨੇ ਤਾਂ ਪਾਰਟੀ ਜੁਆਇਨ ਕਰ ਰਹੇ ਨੇ ਲੋਕਾਂ ਦੇ ਵਿੱਚ ਪੂਰੀ ਚਰਚਾ ਹੈ ਜਦੋਂ ਲੋਕਾਂ ਦੇ ਵਿੱਚ ਲੋਕ ਚਰਚਾ ਚੱਲਦੀ ਹੈ ਤਾਂ ਉਦੋਂ ਸਰਕਾਰ ਆਉਣਾ ਤੈਅ ਹੁੰਦਾ ਇਸ ਇਸ ਸਮੇਂ ਸਰਕਾਰ ਦੀ ਵਧਾਉਣ ਦੀ ਗੱਲ ਵੀ ਨਹੀਂ ਇਸ ਸਮੇਂ ਤਾਂ ਜਿਹੜੇ ਹੜ੍ਹਾਂ ਨਾਲ ਪੀੜਤ ਲੋਕ ਨੇ ਉਸ ਚੀਜ਼ ਤੇ ਸਿਆਸੀ ਬਿਆਨ ਵਿਆਦ ਹੀ ਨਾ ਕਰੀਏ ਔਰ ਪਿੱਛੇ ਹੁਣ ਦੇਖਿਆ ਪ੍ਰਧਾਨ ਮੰਤਰੀ ਕੀ ਦੇ ਕੇ ਗਿਆ ਆਪਾਂ ਨੂੰ 1500 ਕਰੋੜ ਰੁਪਏ ਜਰਾ ਤਾਂ ਦੋ ਪਿੰਡਾਂ ਤੇ ਲੱਗ ਜਾਊਗਾ ਇੰਨੀ ਬਰਬਾਦੀ ਹੋਗੀ ਸੋ ਮੈਂ ਤਾਂ ਇੰਨੇ ਹੀ ਕਹਿਣਾ ਅੱਜ ਆਪਾਂ ਨੂੰ ਅੱਗੇ ਆਉਣ ਦੀ ਲੋੜ ਆ ਅਕਾਲੀ ਦਲ ਦੀ ਹਵਾ ਚੱਲ ਰਹੀ ਆ ਅਤੇ ਆਪਾਂ ਹੜ੍ਹ ਪੀੜਤਾਂ ਲਈ ਖੜੀ ਹਾਂ ਅੱਜ ਤੁਸੀਂ ਗੋਵੇ ਬਲੋਂ ਕਹਿੰਦੇ ਜੀ ਮੀਟਿੰਗ ਕੀਤੀ ਅਕਾਲੀ ਦਲ ਦੇ ਬਲੋਂ ਦਾ ਵਾਈਕੁਰਜੀ ਦੇ ਖਾਸ ਸਾਹਿਬ ਜੀ ਪਤੇ ਅੱਜ ਜਿਹੜੀ ਮੀਟਿੰਗ ਸੱਦੀ ਗਈ ਸੀ ਉਹ ਸਾਡੇ ਪ੍ਰਧਾਨ ਸਰਦਾਰ ਸਰਬੀਰ ਸਿੰਘ ਬਾਦਲ ਦੇ ਚੰਦਨ ਨਿਰਦੇਸ਼ਾਂ ਹੇਠਾਂ ਲਾਕ ਦਾ ਡਿਊਟੀ ਲੱਗੀ ਹੈ ਵੀ ਹਰ ਖਲਕੇ 'ਚ 300 ਕਵਾਂਟਲ ਇਕੱਠੀ ਕਰਨੀ ਹੈ ਅਸੀਂ ਪਿੰਡ-ਪਿੰਡ ਜਾਵਾਂਗੇ ਕਾਂਗ ਦਾ ਵੱਧ ਵੀ ਇਕੱਠੀ ਹੋ ਜੂਗੀ ਕਿਉਂਕਿ ਕਿਤਾ ਹਾਲ ਤੇ ਗੁਰੂ ਦੀ ਮਾਪਈ ਵੀ ਆ ਲੋਕਾਂ ਤੇ ਬੁਰ ਮਾਰ ਦੀ ਕਿਰਪਾ ਹੈ ਤੇ ਇੱਕ ਹੋਰ ਮੈਂ ਗੱਲ ਕਰਨੀ ਚਾਹਣਾ ਜਿਹੜੀ ਗੱਲ ਸਾਡੇ ਪ੍ਰਧਾਨ ਜੀ ਨੇ ਕਹੇ ਸਫੀ ਸਿੰਘ ਬਾਦਲ ਉਹਨਾਂ ਨੇ ਵੀ ਘੱਟ ਤੋਂ ਘੱਟ ਮੁਆਵਜ਼ਾ 50000 ਇੱਕੜ ਮਿਲਣਾ ਚਾਹੀਦਾ ਤਾਂ ਜ਼ਿੰਮੇਦਾਰ ਬਚੂਗਾ ਜਿਹੜਾ 20000 ਦੇ ਰਹੇ ਨੇ ਉਹ ਇੱਕ ਮਜ਼ਾਕ ਕਰ ਰਹੇ ਨੇ ਦਿੱਲੀ ਵਾਲੇ ਕਹਿੰਦੇ ਨੇ ਅਸੀਂ ਬਾਅਦ ਚ ਜਾ ਕੇ ਭੇਜਾਂਗੇ ਪੈਸੇ ਆਉਣਗੇ ਪਰ ਜਦੋਂ ਭੇਜਦੇ ਤਾਂ ਠੀਕ ਹੈ 50000 ਆਵੇ ਹਰ ਇੱਕ ਦੇ ਖਾਤੇ ਜਿਹਨਾਂ ਨੂੰ ਨੁਕਸਾਨ ਹੋਇਆ ਹੈ ਉਹਨਾਂ ਦੇ ਸਿੱਧੇ ਖਾਤੇ ਚ ਆਉਣਾ ਚਾਹੀਦਾ ਕਿਉਂਕਿ ਸਰਕਾਰ ਦਾ ਕੋਈ ਪਤਾ ਨਹੀਂ ਕਿਧਰ ਨੂੰ ਗਿੜਾ ਖਵਾ ਦੇਣ ਚ ਕਿਉਂਕਿ ਦਿੱਲੀ ਸਰਕਾਰ ਇਹ ਕਹਿੰਦੇ ਨੇ ਅਸੀਂ 12000 ਰੁਪਏ ਡਿਸਾਸਟਰ ਮੈਨੇਜਮੈਂਟ ਫੰਡ ਭੇਜਿਆ ਹੋਇਆ ਹੈ ਉਹ ਇਹਨਾਂ ਨੇ ਯੂਜ਼ ਕਿੱਥੇ ਕਰ ਲਿਆ ਇਹ ਦਿਖਾ ਨਹੀਂ ਰਹੇ ਉਹ 12000 ਇੱਕ ਦਾ 12000 ਰੁਪਏ ਭੇਜੇ ਕਰੋੜ ਰੁਪਏ ਭੇਜੇ ਉਹਦਾ ਉਹ ਸਭ ਮੰਗ ਰਹੇ ਨੇ ਉਹ ਦੇ ਨਹੀਂ ਰਹੇ ਇਸ ਲਈ ਸੈਂਟਰ ਨੂੰ ਬੇਚ ਦੇ ਦੀ ਜੇ 50000 ਏਕੜ ਕਰ ਦੇ ਸਾਡੇ ਪ੍ਰਧਾਨ ਸਾਹਿਬ ਦੀ ਬੇਨਤੀ ਮੁਤਾਬਕ ਤਾਂ ਜੀਮੇਦਾਰ ਬਾਦ ਸਾਹਿਬ ਤਾਂ ਸਾਰੀਆਂ ਜਥੇਬੰਦੀਆਂ ਸਾਡੇ ਕਿਸਾਨ ਯੂਨੀਅਨ ਬੇਨਤੀ ਕਰਨਾ ਕਿ ਜੋ ਪ੍ਰਸ਼ਾਸਨ ਸੁਣੀ ਸੀ ਬਾਦਲ ਜੀ ਨੇ ਕਿਹਾ ਉਸੇ ਪਹਿਲਾਂ ਦੇ ਉਸ ਨੂੰ ਇਸ਼ੂ ਬਣਾਉਣ ਤੇ ਤਾਂ ਹੀ ਜੀਮੇਦਾਰ ਬਾਦ ਸਾਹਿਬ ਹੈ ਵਾਈ ਗੁਰਜੀਤ ਖਾਲਸਾ ਵਰਜੀ ਪੱਤੇ ਆ ਆਮ ਆਦਮੀ ਪਾਰਟੀ ਸਾਡੇ ਤਰੀਕਾ ਕਾਲੇ ਕਾਲ ਸਿਚੂ ਕਰਨ ਕਿ ਅਸੀਂ ਆਮ ਆਦਮੀ ਪਾਰਟੀ ਦਾ ਤੁਹਾਨੂੰ ਹਾਲ ਦੇਖ ਹੀ ਰਿਹਾ ਇਹਨਾਂ ਦੇ ਹੱਥ ਜਿੱਤੇ ਹੁਣ ਝਾੜੂ ਵੀ ਨਹੀਂ ਦੇ ਠੀਕ ਹੈ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਪੰਜਾਬ ਦਾ ਉਹ ਹਾਲ ਹੋਇਆ ਪਿਆ ਵੀ ਜਾ ਕੇ ਤੁਸੀਂ ਦੇਖੋਗੇ ਵੀ ਨਾ ਲੋਕ ਰੋਟੀਆਂ ਪਾਣੀ ਦੇ ਵਿੱਚ ਡਬੋ ਡਬੋ ਖਾ ਰਹੇ ਨੇ ਉਹ ਹਾਲ ਹੈ ਬਾਕੀ ਪੰਜਾਬ ਤੇ ਕਦੀ ਦੱਸਦਾ ਨਹੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਗਰ ਕੋਈ ਚੀਜ਼ ਦੀ ਲੋੜ ਹੈ 10000 ਡੀਜ਼ਲ ਉਹ ਕਹਿੰਦਾ ਜੀ ਰੱਸਾ ਚਾਹੀਦਾ ਨਾਲ ਦੀ ਨਾਲ ਪੇਮ ਦਿੱਤੇ ਨੇ ਜੀ ਨਾ ਇਹ ਕੱਢ ਕੇ ਸੋਸ਼ਲ ਮੀਡੀਆ ਸਾਰਾ ਕੁਝ ਵਾਇਰਲ ਹੋ ਰਿਹਾ ਪਰ ਮੁੱਖ ਮੰਤਰੀ ਇਹਨੂੰ ਪਤਾ ਨਹੀਂ ਕੀ ਹੋ ਗਿਆ ਇਹਦੇ ਜੇ ਆਮ ਆਦਮੀ ਪਾਰਟੀ ਜਾਣਾ ਜਿਹਦਾ ਬਿਆਨ ਹੀ ਹੁੰਦਾ ਉਹਨੂੰ ਜਾਣਾ ਚਾਹੀਦਾ ਜੀ ਉੱਥੇ ਵੀ ਆ ਜੀ ਇਹਨੂੰ ਕੋਈ ਪਤਾ ਨਹੀਂ ਸ਼ਤਾ ਨਹੀਂ ਵੀ ਪੰਜਾਬ 'ਚ ਕੀ ਹੁੰਦਾ ਮੈਨੂੰ ਲੱਗਦਾ ਸੀਐਮ ਤੇ ਉਹ ਪ੍ਰਾਂਕੇ ਜਿਰੀ ਵਾਲੋ ਗੰਜਾ ਜਿਹਾ ਭਈਆ ਉਹਨੂੰ ਪਤਾ ਤੇ ਲੱਗਦਾ ਨਹੀਂ ਵੀ ਪੰਜਾਬ 'ਚ ਕੀ ਕਰਨਾ ਹੈ ਕੀ ਨਹੀਂ ਬਾਕੀ ਆਮ ਆਦਮੀ ਪਾਰਟੀ ਤੋਂ ਇਹਨੇ ਦੁਖੀ ਹੋ ਚੁੱਕਿਆ ਸੀ ਅਸੀਂ ਇੰਨੇ ਦੁਖੀ ਵੀ ਛੱਡ ਦੋ ਗੱਲਾਂ ਕੋਈ ਸੜਕਾਂ ਦੇ ਹਾਲ ਦੇਖ ਲੋ ਲੋਕ ਆਪ ਮਿੱਟੀਆਂ ਬੰਦੇ ਨੇ ਜੀ ਠੀਕ ਐ ਕੱਚੇ ਮਕਾਨਾਂ ਦੇ ਜਿਹੜੇ ਇਹਨਾਂ ਨੇ ਕੱਢੇ ਸੀ ਕੋਈ ਕੱਚੇ ਮਕਾਨ ਨਹੀਂ ਬਣੇ ਕਹਿੰਦੇ ਮੁੱਖ ਮੰਤਰੀ ਨੇ ਹੈਲੀਕਾਪਟਰ ਭੇਜਿਆ ਉਹਦੇ ਤੇ ਦੋ ਲਫਾਵੇ ਭੇਜੇ ਮੁੱਖ ਮੰਤਰੀ ਨੇ ਹੈਲੀਕਾਪਟਰ ਤੇ ਇੱਕ ਸਰੋਂ ਦਾ ਢੇਲ ਇੱਕ ਘਾਟਾ ਉਹ ਵੀ ਸਿੱਟਿਆ ਪਾਣੀ 'ਚ ਉਹਦਾ ਕੀ ਕਰੂਗਾ ਬੰਦਾ ਦੱਸੋ ਪਹਿਲਾਂ ਆਮ ਆਦਮੀ ਪਾਰਟੀ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਅਸੀਂ VOTING ਵੀ ਪਾਈ ਹੈ ਜੀ ਆਮ ਆਦਮੀ ਪਾਰਟੀ ਨੂੰ ਅਸੀਂ ਸੁਧਾਰ ਲਈ ਪਾਈ ਸੀਗੀ ਪਹਿਲਾਂ ਵੀ ਬਹੁਤ ਲੋਕ ਤੰਗ ਸੀਗੇ ਸਾਨੂੰ ਨਹੀਂ ਪਤਾ ਸੀ ਉਹਦੋਂ ਵੀ ਜਮੀ ਘਟੀਆਂ ਨਿਕਲਣਗੇ ਭਗਵੰਤ ਮਾਨ ਦਾਦੇ ਚਲੋ ਕਹਿਣੇ ਕੀ ਉਹਦੇ ਹੈਗੇ ਹੀ ਹੁਣ ਮੈਂ ਉਹ ਸ਼ਬਦ ਬੋਲਣਾ ਨਹੀਂ ਚਾਹੁੰਦਾ ਠੀਕ ਹੈ ਜਿਹੜੇ ਐਮ ਐਲ ਏ ਨੇ ਐਮ ਐਲ ਪਹਿਲਾਂ ਸਾਈਕਲਾਂ ਤੇ ਸੀ ਹੁਣ ਕ੍ਰਿਸਟਾ ਨੋਵਾ ਤੇ ਹੈ ਕਹ ਹੁਣ ਸਾਈਕਲ ਕਿੱਧਰ ਗਿਆ ਹੁਣ ਸਾਈਕਲ ਤੇ ਸੈਰ ਨਹੀਂ ਨਾ ਹੁੰਦੀ ਜੀ ਹੁਣ ਜਿਹੜੇ ਆ ਰੋਡ ਟੁੱਟੇ ਨੇ ਉਹ ਸਾਰਾ ਫੰਡ ਕ੍ਰਿਸ਼ਟਾ ਦੀ ਲੱਗਦਾ ਡੀਜ਼ਲ ਪੈਂਦਾ ਇਹ ਥੋੜਾ ਸੋਚਣਾ ਚਾਹੀਦਾ ਜਿਹੜੇ ਸੁਖਵੀਰ ਸਿੰਘ ਬਾਦਲ ਆ ਸਾਹਿਬ ਫਿਰ ਬਾਦਲ ਸਾਹਿਬ ਨੂੰ ਬਾਦਲ ਸਾਹਿਬ ਉਂਝੀ ਨਹੀਂ ਕਹਿੰਦੇ ਜੀ ਕਹਿੰਦੇ ਫੇਵਰੇਟ ਬੰਦਾ ਵੀਰ ਸੁਖਵੀਰ ਮੈਂ ਤੇ ਇੰਨਾ ਹੀ ਕਹਿਣਾ ਚਾਹੁੰਦਾ ਹਾਂ ਜੀ ਸਤਿ ਸ਼੍ਰੀ ਅਕਾਲ